ਕੇ ਲਿਆਓ ਭਾਈ।
ਇੱਕ ਮਿੰਟ, ਆ ਲਓ, ਐ ਨੂੰ ਬਣਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਿੱਕੀ ਜੀ ਬੇਟੀ ਕੋਲੇ ਆਇਆ ਹਾਂ ਤੇ ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸਿਆਣੀ ਹੈ, ਪਾਠ ਸੁਣਾਉਂਦੀ ਹੈ। ਕੀ ਨਾਮ ਬੇਟਾ ਤੇਰਾ?
ਮਹੀਪ ਕੌਰ।
ਕੀ ਨਾਮ?
ਮਹੀਪ ਕੌਰ।
ਮਹੀਪ ਕੌਰ। ਤੇ ਤੈਨੂੰ ਪਾਠ ਕਿੰਨਾ ਆਉਂਦਾ ਹੈ?
ਥੋੜਾ ਥੋੜਾ।
ਸੁਣਾਓ ਫਿਰ ਉੱਚੀ ਬੋਲ ਕੇ।
ਕਿਹੜਾ ਸੁਣਾ?
ਸੁਣਾਓ, ਜਿਹੜਾ ਮਰਜ਼ੀ ਸੁਣਾ ਦਿਓ, ਉਧਰ ਸਾਹਮਣੇ ਵੇਖ ਕੇ।
ਪਹਿਲੀ ਪੌੜੀ ਦਾ, ਜਪਜੀ ਸਾਹਿਬ ਦਾ।
ਜਿੰਨਾ ਬੋਲਿਆ ਜਾਂਦਾ ਬੋਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾਹੀ ਲਾਰਾ ਲਿਵ ਤਾਰ। ਪੁੱਥਿਆ ਪੁੱਥ ਨ ਤੁਝੇ ਬੰਨਾ ਪੂਰੀਆ ਪਾਰ। ਸਹਸ ਸਿਸੀ ਨਾ ਫਲਤ ਹੋਈ ਨ ਤਿਤੇ ਨਾਰ। ਜਿਵ ਤਿਵ ਸਚਿਆਰਾ ਤਿਵ ਧੂੜਾ ਸੁੱਟ ਬਾਹਰ। ਹੁਕਮ ਜਾਈ ਚੱਲਣਾ ਨਾਥ ਲਿਖਿਆ ਨਾਲ। ਹੁਕਮੀ ਹੁਕਮ ਧਾਰ ਹੁਕਮ ਤਹੀਂ ਜਾਈ। ਹੁਕਮੀ ਹੁਕਮ ਜੀ ਹੁਕਮੀ ਮਿਲ ਵਡਿਆਈ। ਹੁਕਮੀ ਹੁਕਮ ਨੀਚ ਹੁਕਮੀ ਤਿਤ ਸੁਤ ਪਾਈਐ। ਤਿਮੈ ਹੁਕਮੀ ਬਸੀ ਤੇ ਤੁਮ ਸਦਾ ਸੋਈ। ਹੁਕਮੀ ਅੰਦਰ ਸਭ ਤੋਂ ਹੁਕਮ ਮੈਂ ਨਾ ਤੋਇ। ਨਾਨਕ ਬੁੱਤਾ ਜਾਤ ਤੇ ਤੇਰਾ ਸੋਈ। ਦਾਵੇ ਤੋ ਤਾਨ ਤਿਸੈ ਵਦ ਤਾਨ। ਦਾਵੇ ਤੋ ਜਾਣੈ ਨਿਸ਼ਾਨ। ਦਾਵੇ ਤੋ ਦੁਨ ਵਡਿਆਈ ਵਿਚਾਰ। ਦਾਵੇ ਤੋ ਵੇਥ
ਵਿਦਿਆ ਵਿਖੇ ਵਿਚਾਰ।
ਦਾਵੇ ਤੋ ਵੇਥ
ਸਾਜ ਕਰੇ ਤਨ ਕੇ।
ਦਾਵੇ ਤੋ ਜੀ ਲੈ ਫਿਰਦੇ। ਦਾਵੇ ਤੋ ਵੇਥ ਹਜ਼ਾਰ। ਦੂਰ ਤੱਕ ਜਾਈ ਨ ਜਾਈ ਆਵੇ ਤੋਟੀ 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 ਦੋ।
ਨਹੀਂ,
ਚਲੋ ਵਾਹਿਗੁਰੂ ਵਾਹਿਗੁਰੂ ਸੁਣਾ ਦਿਓ।
ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਹਜੂਰ ਸਾਹਿਬ ਵਾਲੇ ਬਾਬਾ ਸਤਨਾਮ ਸਿੰਘ ਜੀ ਦੇ ਨਾਲ ਇਸ ਬੇਟੀ ਦਾ ਬੜਾ ਪ੍ਰੇਮ ਹੈ, ਹੈਗਾ ਨਾ?
ਚੌਪੇ।
ਥੋੜੀ ਥਕਾ।
ਹਾਂ, ਬਹੁਤ ਕਿਰਪਾ ਹੈ। ਆਪਦੇ ਹੱਥੀਂ ਇਹ ਪ੍ਰਸ਼ਾਦਾ ਛਕਾਉਂਦੀ ਹੈਗੀ ਹੈ।
ਚੌਪ- ਚੌਪੀ। ਨਿੱਕੇ ਚੌਪਈ ਸਾਹਿਬ ਦਾ।
ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਬਾਰਾਂ ਬੀਐਲਡੀ ਢਾਣੀ ਭਾਈ ਜੋਗਿੰਦਰ ਸਿੰਘ ਦੀ ਬੇਟੀ ਹੈ।
ਚੌਪਈ ਸਾਹਿਬ। ਤੇਰਾਂ- ਤੇਰਾਂ ਬੀਐਲਡੀ ਸੀ।
ਤੇਰਾਂ ਬੀਐਲਡੀ ਢਾਣੀ ਚੋਂ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਇੱਧਰ ਸਾਹਮਣੇ ਬੋਲੋ, ਫਤਿਹ ਬੁਲਾਓ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੁਣ ਆਪਾਂ
ਮਾਈ ਜੀ, ਤੁਹਾਡੇ ਸਾਹਮਣੇ ਤੁਸੀਂ ਲਾ, ਮੈਂ ਚੌਪੀ ਸੇ ਕਿੰਨਾ।
ਚੌਪਈ।